Thank you. ਇਕ ਐਸੋਸ਼ੀਏਟ ਦਾ ਮੰਗਲਾ ਸਾਹਮਣੇ ਇੱਕ ਅਕਾਦਮਿਕ ਨੌਕਰਾਨੀ ਦੇ ਘਰ ਨੂੰ ਵਾਰਤ ਜੀ ਮੰਗਲ ਸਾਹਮਣੇ ਹਾਂਜੀ ਸਾਨੂੰ ਇਹ ਕੱਲ੍ਹ ਪਤਾ ਲੱਗਾ ਕਿ ਐਸਐਸਟੀ ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰਾਨੀ ਰੱਖੀ ਸੀ ਉਹਨੂੰ ਰੱਖੇ ਨੂੰ ਅਜੇ ਸਿਰਫ 6 ਦਿਨ ਹੋਇਆ ਸੀ ਇੱਕ ਹਫਤਾ ਹੀ ਹੋਇਆ ਸੀ ਤੇ ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹੋ ਪਿਉ ਪੋਤੇ ਸੀ ਵਾਈਫ ਕਿਤੇ ਬਾਹਰ ਗਈ ਹੋਈ ਸੀ ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ ਤੇ ਜਦੋਂ ਆਦਮੀ ਨੇ ਥੋੜਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੌਣ ਨੂੰ ਕਾਲ ਕੀਤੀ ਵੀ ਘਰੇ ਜਲਦੀ ਆਜੋ ਜਦੋਂ ਘਰੇ ਉਹ 5 ਮਿੰਟ ਤੋਂ ਬਾਅਦ ਸ਼ਾਇਦ ਉਹ ਘਰੇ ਆਇਆ ਤੇ ਉਹਨੇ ਚੈਪ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਕਿ ਇਹਨੇ ਕਿਸੇ ਨੂੰ ਫੋਨ ਕੀਤਾ ਆ ਉਹ ਨਾਲ ਦੇ ਨਾਲ ਉੱਥੋਂ ਫਰਾਰ ਹੋ ਗਈ ਬਾਕੀ ਸਾਡੀ ਤਫ਼ਤੀਸ਼ ਜਿਹੜੀ ਜਾਰੀ ਆ ਆ ਸੀਡੀਆਰ ਵਗੈਰਾ ਸਿ ਪੁਆਈ ਹੋਈ ਆ ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ ਮੈਮ ਜਿਹੜੀ ਇਹਦਾ ਨੌਕਰ ਵਗੈਰਾ ਰੱਖਦੇ ਨੇ ਕਰਦੇ ਉਹਨਾਂ ਕੀ ਕਰ ਆ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਆਂ ਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ 'ਚ ਜ਼ਰੂਰ ਦਿਓ।